ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali ਤੇ ਅੱਜ ਆਪਾਂ ਮਾਨਸਾ ਰੋਡ ਤਲਵੰਡੀ ਸਾਬੋ ਬਣਾਵਾਲੀ ਖੜੇ ਆਂਗੇ ਤੇ ਗੇਟ ਨੰਬਰ 1 ਥਰਮਲ ਦਾ। ਤੇ ਆਹ ਜਿਹੜੇ ਕੈਪਸੂਲ ਦੀ ਆਪਾਂ ਵੀਡੀਓ ਕਾਫੀ ਵਾਰੀ ਪਾ ਚੁੱਕੇ ਆਂਗੇ ਤੇ ਇਹ ਇਸ ਤਰ੍ਹਾਂ ਲਾਈਨ ਲਾ ਦਿੰਦੇ ਆ, ਜਿਵੇਂ ਮੰਨ ਲਓ ਆਪਾਂ ਕਹਿ ਲਈਏ ਕੋਈ ਅਧਾਰ ਕਾਰਡ ਬਣਾਉਣਾ ਜਾਂ ਪੈਨ ਕਾਰਡ ਬਣਾਉਣਾ ਹੋਵੇ ਤੇ ਜਾਂ ਲਾ ਲਓ ਕੋਈ ਵੀ ਕਣਕ ਲੈਂਦੇ ਆ ਤੇ ਉਦੋਂ ਆਪਾਂ ਲਾਈਨ ਲਾ ਦਿੰਦੇ ਆ। ਇਸ ਤਰ੍ਹਾਂ ਇਹ ਲਾਈਨ 'ਚ ਖੜਾਏ ਪਏ ਆਗੇ। ਤੇ ਜਿੱਥੇ 2800 ਕਿੱਲੇ ਵਿੱਚ ਥਰਮਲ ਪਲਾਂਟ ਲਾਤਾ, ਉੱਥੇ 10-11 ਕਿੱਲਿਆਂ ਦੇ ਵਿੱਚ ਜਾਂ 5-7 ਕਿੱਲਿਆਂ ਦੇ ਵਿੱਚ ਇਹਨਾਂ ਵਾਸਤੇ ਵੀ ਕੋਈ ਪਾਰਕਿੰਗ ਬਣਾਉਣੀ ਚਾਹੀਦੀ ਸੀ। ਤੇ ਇਹ ਤਾਂ ਜਿਵੇਂ ਆਪਾਂ ਕਣਕ ਵੰਡਦੇ ਹੁੰਦੇ ਆ ਤੇ ਪਰਚੀਆਂ ਕੱਟਦੇ ਆ, ਲਾਈਨ ਲੱਗ ਜਾਂਦੀ ਆ, ਜਾਂ ਕੋਈ ਅਧਾਰ ਕਾਰਡ ਬਣਾਉਂਦੇ ਆ, ਉਸ ਤਰ੍ਹਾਂ ਖੜਾਏ ਪਏ ਆ। ਤੇ ਇੱਧਰੋਂ ਮਾਨਸਾ ਬੰਨੀਓ ਤੇ ਜਾਂ ਤਲਵੰਡੀ ਸਾਬੋ ਬੰਨੀਓ ਆਵਾਜਾਈ ਬਹੁਤ ਆਉਂਦੀ ਆ ਤੇ ਇਹ ਹਰ ਵਕਤ ਖਤਰੇ ਦਾ ਕਾਰਨ ਬਣਦੇ ਆ ਤੇ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਰੋਡ ਦੇ ਉੱਪਰ ਮੇਨ। ਤੇ ਜਦੋਂ ਰੋਡ ਦੇ ਉੱਪਰੋਂ ਇੱਧਰ ਨੂੰ ਮੁੜਦੇ ਆਂਗੇ ਤੇ ਇਹ ਬਹੁਤ ਵੱਡਾ ਗਾ ਤੇ ਕਾਫੀ ਆਵਾਜਾਈ ਰੁਕ ਜਾਂਦੀ ਆ ਤੇ ਮੂਹਰੇ ਰਹਿੰਦੇ ਖੁੰਦੇ ਇਹ ਖੜਾਏ ਪਏ ਹੁੰਦੇ ਆ ਤੇ ਬਹੁਤ ਘੱਟ ਜਗ੍ਹਾ ਗੀ। ਤੇ ਇਹਨਾਂ ਨੂੰ ਮੰਨ ਕੇ ਇੱਕ ਅਲੱਗ ਹੀ ਜਗ੍ਹਾ ਬਣਾਉਣੀ ਚਾਹੀਦੀ ਸੀ ਇਹਨਾਂ ਦੇ ਖੜਾਉਣ ਦੇ ਵਾਸਤੇ। ਤੇ ਇੱਕ ਸੜਕ।